ਦੇਖਦੇ ਆ ਜੀ ਚਾਰ ਸੌ ਪਝੱਤਰ ਦਾ ਜ਼ੋਰ ਚੜਦਾ ਕਿ ਨਹੀਂ ਬਿਨਾਂ ਟੋਚਨ ਤੋਂ। ਮਿੱਟੀ ਦਾ ਭਰਿਆ ਹੋਇਆ ਟਰਾਲਾ ਟਰਾਲੀ। ਚੜ ਗਿਆ, ਚੜ ਗਿਆ। ਮੁਸ਼ਕਿਲ ਲੱਗਦਾ ਤਾਂ ਪਰ ਚੜ ਗਿਆ ਜੀ। ਮੈਂ ਕਿਹਾ ਮੁਸ਼ਕਿਲ ਲੱਗਦਾ ਤਾਂ ਚੜ ਗਿਆ, ਉਮੀਦ ਨਹੀਂ ਸੀ ਹੈ।
ਜਣਾ ਤਾਂ ਬਿਲਕਾ ਹੁੱਕ ਨਹੀਂ ਹੈਗੀ, ਦੂਈ ਉੱਚੀ ਹੁੱਕ ਆ। ਤਾਂ ਇੰਨਾ ਦਬਦਾ।
ਹਾਂਜੀ, ਇਹ ਤਾਂ ਹੈ। ਖਾਸੀ ਆ ਗਈ ਉੱਪਰ ਨੂੰ, ਐਨ ਭਰਤਾ ਉਹਨਾਂ ਨੇ। ਚਲੋ ਵਧੀਆ। ਉਧਰਲੀ ਸਾਈਡ ਨੇੜੇ ਹੋ ਗਿਆ ਤਾਂ ਉਹਦੇ ਪਿੱਲਰ ਦੇ।
ਚੱਲ ਕੋਈ ਆ ਗਏ ਮਿਸਤਰੀ।
ਫਸ ਗਿਆ ਮੜਾ ਜਿਹਾ ਹੀ ਫਰਕ ਤਾਂ। ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇਹ ਡਾਕਟਰ ਸਾਹਿਬ ਆਏ ਵੇ ਸਾਡੇ। ਇਹ ਡਾਕਟਰ ਸਾਹਿਬ ਜੀ ਜਿੰਨਾ ਪਾਣੀ ਪੀ ਜਾਣਾ ਇਹਨੇ ਬਈ ਉਹਨਾਂ ਆਟੋਮੈਟਿਕ ਆਈ ਜਾਣਾ, ਆਪਾਂ ਨੂੰ ਉਧਰ ਉੱਥੇ ਲਾ ਦੇਣਾ ਉਹ ਉਹ ਪਲਾਈ ਵਾਲਾ।
ਉੱਥੇ ਕਨੈਕਸ਼ਨ ਜੀ।
ਹੂੰ, ਨਾ ਨਾ ਠੀਕ ਹੈ, ਠੀਕ ਹੈ ਜੀ।
ਆ ਚੀਜ਼ ਆ, ਉਹ ਦੱਬਣੇ ਵਾਲਾ ਵੀ ਠੀਕ ਆ, ਪਰ ਉਹਦਾ ਡਰ ਰਹਿੰਦਾ ਵੀ ਡੰਗਰ ਉਹ ਚ ਫਸਾਉਣ ਦਾ ਡਰ ਆ।
ਹੂੰ। ਹਾਂ, ਨਹੀਂ ਠੀਕ ਹੈ, ਨਹੀਂ ਇਹ ਵੀ ਠੀਕ ਹੈ। ਚਲੋ ਜਿੰਨਾ ਡੰਗਰ ਨੂੰ ਲੋੜ ਹੁੰਦੀ ਹੈ ਪਾਣੀ ਦੀ, ਉਨਾ ਪੀ ਲੈਂਦਾ।
ਹੂੰ
ਜ਼ਿਆਦਾ ਪਾਣੀ ਵੇਸਟ ਵੀ ਨਹੀਂ ਹੁੰਦਾ ਹੈਗਾ ਤੇ ਡੰਗਰ ਵਾਰ-ਵਾਰ ਨਾਲੇ ਆਪਣੀ ਮਰਜ਼ੀ ਨਾਲ ਪਾਣੀ ਪੀ ਜਾਂਦਾ।
ਮਰਜ਼ੀ ਆ, ਸਭ ਤੋਂ ਬੜੀ ਗੱਲ ਤਾਂ ਮਰਜ਼ੀ। ਅਸੀਂ ਇੱਕ ਗੈਂ ਛੁੱਲੀ ਛੁੱਡੀ ਹੁੰਦੀ ਸੀ ਉਹ ਪਹਿਲਾਂ, ਉਹ ਰਾਤ ਨੂੰ ਬਾਰਾਂ ਵਜੇ ਸਿਆਲ ਚ ਵੀ ਪਾਣੀ ਪੀ ਕਰਦੀ ਸੀ, ਕਈ ਵਾਰੀ ਦੇਖਿਆ, ਦੇਖ ਲੈ।
ਹੂੰ। ਨਹੀਂ, ਇਦਾਂ ਹੀ ਹੈ ਜੀ, ਆਪਾਂ ਡੰਗਰ ਨੂੰ ਕਹਿ ਦਿੰਦੇ ਆ ਵੀ ਹਾਂ ਇਹਨੇ ਪਾਣੀ ਨਹੀਂ ਪੀਣਾ ਹੁਣ ਠੰਡ ਹੈ।
ਹਾਂ
ਹੂੰ। ਪਰ ਗੈਂ ਦਾ ਵੀ ਇਹੋ ਜਿਹਾ ਸਿਸਟਮ ਹੈ, ਪੂਰੀ ਠੰਡ ਹੋਊਗੀ ਤਾਂ ਵੀ ਇਹਨਾਂ ਨੂੰ ਬਾਹਰ ਨਿਕਲ ਕੇ ਬੈਠਣਾ, ਗਰਮੀ ਵੀ ਪੂਰੀ ਹੋਵੇ ਚਾਹੇ ਤਾਂ ਵੀ ਧੁੱਪ 'ਚ ਇਹਨਾਂ ਨੇ ਬੈਠਣਾ ਹੀ ਬੈਠਣਾ ਹੈ।
ਹਾਂ
ਆਪਾਂ ਨੂੰ ਐ ਹੋਈ ਜਾਂਦਾ ਵੀ ਸ਼ਾਇਦ ਵੀ ਇਹਨੂੰ ਕਦੇ ਧੁੱਪ ਨਾ ਲੱਗਦੀ ਹੋਵੇ, ਗਰਮੀ ਨਾ ਹੋਵੇ।
ਆ ਮਰਜ਼ੀ ਦੇ ਮਾਲਕ 'ਤੇ ਖੁੱਲੀ ਚੀਜ਼ ਆ।
ਹਾਂ।
ਉਹ ਬਣਾਏ ਤੇ ਕਟਰੂ ਖੁੱਲੇ ਪਰਾਂ ਛੱਡਾਂਗੇ, ਖੁੱਲੇ ਕੱਟੀਆਂ
ਨਾ ਨਾ ਠੀਕ ਹੈ ਨਾ, ਵਧੀਆ ਬਣ ਗਿਆ ਨਾ, ਵਧੀਆ ਹੋ ਗਿਆ।
ਲਾਇਆ ਤਾਂ ਆਪੇ ਆ ਵੀ ਦੇਸੀ ਜੁਗਾੜ ਇਹ।
ਨਹੀਂ ਨਹੀਂ ਠੀਕ ਹੈ, ਚਲੋ ਵਧੀਆ ਹੋ ਗਈ, Shed ਵੀ ਵਧੀਆ ਬਣ ਗਿਆ।
ਬਾਕੀ ਉਧਰ ਕੱਟੀਆਂ ਛੱਡਣ ਦੀ ਸਲਾਹ ਪਰਾਂ।
ਨਾ ਨਾ ਠੀਕ ਹੈ।
ਮਹੀਨਾ ਹੋ ਗਿਆ ਉਲਝੇ ਨੂੰ, ਹਲੇ ਮਹੀਨਾ ਹੋਰ ਲੰਘ ਜਾਣਾ।
ਚਲੋ ਕੰਮ ਇਹਦੇ ਚੱਲਦੇ ਹੀ ਰਹਿੰਦੇ ਆ।
ਸ਼ੈੱਡ ਨਹੀਂ ਕਦੇ ਡੰਗਰਾਂ ਦੇ ਪੂਰੇ ਹੋਏ। ਲਓ ਜੀ, ਲੱਗ ਗਏ ਆਪਣੇ ਆਪਣੇ ਕੰਮ। ਮਿੱਟੀ ਆ ਗਈ, ਇੱਧਰ ਬੰਦਾ ਢੋਣ ਲੱਗਿਆ ਵਾ ਹੈ। ਆਬੇ ਕਿਆ ਹਾਲ ਆ? ਸੁੱਖੇ ਮਿਸਤਰੀ ਆਇਆ, ਉਹ ਆਇਆ ਤਾਂ ਸਵੇਰੇ ਡਾਕਟਰ, ਕਹਿੰਦਾ ਵਧੀਆ ਪ੍ਰੋਜੈਕਟ ਆ ਇਹ, ਆਹਾ ਪਾਣੀ ਵਾਲਾ ਕਹਿੰਦਾ। ਹਾਂ ਨਾ, ਕਹਿੰਦਾ ਡੰਗਰਾਂ ਨੂੰ ਵੀ ਚੌਵੀ ਘੰਟੇ ਪਾਣੀ ਸਭ ਤੋਂ ਵਧੀਆ, ਵੀ ਜੇ ਡੰਗਰ ਨੂੰ ਚੌਵੀ ਘੰਟੇ ਪਾਣੀ ਉਹਨਾਂ ਵੱਧ ਦੁੱਧ ਦਊਂਗਾ ਕਹਿੰਦਾ ਡੰਗਰ। ਕਹਿੰਦਾ ਜੇ ਪਾਣੀ ਪੀਊਂਗਾ, ਪਾਣੀ ਦਾ ਖੁਰਾਕ ਤੇ ਡੰਗਰ ਨੇ ਦੁੱਧ ਤਿਆਰ ਕਰਨਾ। ਮੈਂ ਠੀਕ ਆ ਭਾਈ ਡਾਕਟਰ ਸਾਹਿਬ, ਤੁਸੀਂ ਪਾਸ ਕਰਤਾ ਵਾ, ਠੀਕ ਆ। ਬਾਕੀ ਹੁਣ ਪਾਣੀ ਪਾਸ ਕਰੂ ਵੀ ਪੀਂਦੇ ਖੜਦਾ ਸਹੀ। ਹਾਂ ਬਸ ਇੱਧਰ ਘੋਲੂਆ ਪਾਉਣ ਦੀ ਤਿਆਰੀ ਆ। ਇਹਦੇ ਪਰ ਤਾਂ ਰੇਤਾ ਹੀ ਸੁੱਟ ਦੇਣਾ ਡੰਗਰਾਂ ਥੱਲੇ, ਇੱਧਰ ਘੋਲੂਆ ਪਾ ਦੇਣਾ ਵਧੀਆ ਬਣਾ ਕੇ। ਕ੍ਰੈਸ਼ਰ ਵਾਲਾ ਰੇਤਾ ਪਾਉਣਾ ਕਿ ਦਰਿਆ ਵਾਲਾ? ਦਰਿਆ ਵਾਲਾ।
ਠੀਕ ਆ, ਤੇ ਦਰਿਆ ਵਾਲਾ ਲਿਆਉਣਾ ਪੈਣਾ।
ਉਹ ਗਾੜੀ ਪੈ ਹੈ, ਕੋਈ ਗੱਲ ਨਹੀਂ, ਭਰ ਲਿਆਉਂਗੇ।
ਹਾਂ, ਆ ਥੋੜਾ ਜਿਹਾ ਪਿਆ, ਦੋ ਚਾਰ ਤਸਲੇ ਮੈਟ 'ਤੇ ਵਿਛਾ ਲਿਓ। ਮੈਂ ਕਹਿੰਦਾ
ਹਾਂ, ਉਹ ਮੈਟ ਪਏ ਆ।
ਮੈਟ ਚੱਕ ਲੈਣਾ ਇੱਕ, ਮੈਟ ਪਰ ਲਾ ਲੂੰਗੇ, ਨਹੀਂ ਤਾਂ ਵਿੱਚੇ ਵੜ ਜਾਣਾ ਬੈਲਣਾ ਤੇ ਪੈਣਾ ਰੇਤਾ ਹੀ। ਚੱਲ ਦੇਖਦੇ ਆ।
ਤੂੰ ਵਿਛਾ ਲੈਣਾ ਦੋ ਮਿੰਟ।
ਹਾਂ ਹਾਂ ਬਾਬੇ ਦੇਵਰਾਜ ਨੇ ਉਹੀ ਕੰਮ ਕਰਤਾ ਜੀ ਤੋਂ ਡਰਦੇ ਸੀ। ਚੱਲ ਕੋਈ ਨਹੀਂ, ਕਰਦੇ ਵਿੱਚ ਨੂੰ ਇਹਨੂੰ ਮੋਗਾ। ਠੀਕ ਆ, ਦੇਖਦੇ ਆ ਫਿਰ ਇਹਦਾ ਕਿਆ ਬਣਦਾ। ਲੱਗੇ ਵੇ ਇੱਧਰ ਘੋਲੂਏ ਦੀ ਸਟਾਰਟਿੰਗ ਹੈ।
ਇਹ ਇਹ ਇੱਧਰ ਨੂੰ ਜੁੜੇ ਹੋਏ ਨੇ, ਇੱਧਰ ਨੂੰ ਆਏ ਜੁੜੇ ਹੋਏ ਨੇ ਉਹ ਪੈਪ ਜਿਹੜੇ
ਜੁੜਿਆ ਵਾ ਥੋੜੋ, ਉਹ ਤਾਂ ਵਿੱਚ ਨੂੰ ਗਿਰਿਆ ਵਾ ਖੱਡੇ ਦੇ, ਹੁਣ ਜੋੜਨਾ।
ਉਹ ਫਿਰ ਉੱਪਰ ਵਿੱਚ ਨੂੰ ਗੇੜਨਾ ਪਿਆ।
ਵੀ ਸਾਡਾ ਨਵਾਂ ਪਲੰਬਰ ਆਇਆ ਅੱਜ, ਦੇਖਦੇ ਆ ਕਿਆ ਪੂਰੀਆਂ ਪਾਉਂਦਾ ਇਹ। ਹੈ
ਹਾਂਜੀ,
ਕਿਆ ਪੂਰੀਆਂ ਪਾਉਂਦਾ। ਜੋੜ ਇਹਨਾਂ ਨੂੰ,
ਇਹ ਕਿਹੜਾ ਔਖਾ ਕੰਮ।
ਇਹੀ ਨਹੀਂ ਖੁੱਲਣਾ ਹੈਗਾ ਹੁਣ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਲੈ ਗਿਆ ਨੰਬਰ। ਸਾਫ ਕਰਨੇ ਦੀ ਗੱਲ ਲੋੜ ਕੱਪੜਿਆਂ ਕਰ ਲੈ, ਬਸ ਲਾ ਦੇ ਸਲੂਸ਼ਨ, ਜੋੜ ਦੇ ਦੋਹਾਂ ਨੂੰ ਮਿਸਤਰੀ ਸਾਹਿਬ।
ਉਹ ਗੰਦਾ ਹੈ ਵਿੱਚੋਂ।
ਚੱਲ ਲੈ ਮਿਸਤਰੀ ਐ ਪੂਰੀ ਪਾਉਂਗੀ ਹੈ,
ਹਾਂਜੀ,
ਆ ਫਿਰ ਬਾਈ ਬੱਲਾ ਬੈਲਟ ਭਰ।
ਬਾ ਬਿੱਲ ਭਰਨੀ ਬਾਈ, ਆਹ ਕਮੈਂਟ ਗੇਟ ਜੁੜ ਜਾਣੀ ਆ ਬਾ, ਉਹਤੇ ਬਾਅਦ ਫਿਰ ਇਹਨੇ ਥੱਲੇ ਲਾ।
ਜ਼ਿਆਦਾ ਪਤਲਾ ਹੋ ਗਿਆ ਕਾਕੇ।
ਨਹੀਂ ਬਾਈ,
ਹਾਂ
ਪਤਲਾ ਠੀਕ ਹੈ, ਇੱਟ ਤਰਾਈ ਉਨੀ ਹੈ ਨਹੀਂ ਨਾ ਜਿੱਦੀ, ਠੀਕ ਹੈ ਇੰਨਾ।
ਅੱਛਾ,
ਹਾਂ, ਜਾਣੀ ਕਿ ਇੱਟ ਚ ਨਮੀ ਤਾਂ ਹੈਗੀ ਹੈ।
ਤੂੰ ਤਾਂ ਪੁੱਛ ਗਿਆ ਫਿਰ ਨੌ ਵਜੇ ਪਾਣਾ ਇੱਕ ਪਾਸੇ ਦੇ
ਪਾ ਦੇ, ਪਾ ਦੇ, ਉੱਪਰ ਆ ਥੱਲੇ ਲੱਗ ਜਾਂਦਾ ਨਾ, ਕੱਢ ਕੇ ਨਾ ਮਾਰੀ ਬਹੁਤ।
ਕਿੰਨੇ ਥੈਲੇ ਲੱਗ ਜੂ? ਲੈ
ਕਰਨੀ ਹਾਂਜੀ, ਕੰਮ ਕੰਮ ਕਰ ਪਾਣੀ ਲੈ ਕੇ ਦੇ ਦੇ ਯਾਰ ਬਾਲਟੀ ਭਰ
ਦੱਸੋ ਜਾ। ਉਹ ਪ੍ਰਵੀਨ ਵਿਹਲਾ ਬੈਠਾ ਨੂੰ ਭੇਜ,
ਪ੍ਰਵੀਨ ਓਏ,
ਆ ਜਾ ਉਰੇ ਨੂੰ। ਹੂੰ ਦੇਖਦੇ ਆ ਵੀ ਰਹਿੰਦਾ ਕਿ ਉਖੜਦਾ ਤੇਰਾ ਇਹ।
ਇਹ ਨਹੀਂ ਹਿਲਦਾ ਬਾਈ,
ਹਾਂ
ਆਹ ਉਥੇ ਬਾਲਟੀ ਪਈ ਹੋਣੀ ਇੱਕ ਬੜੀ ਬੜੀ ਬਾਲਟੀ।
ਇਹ ਕਿਉਂਕਿ ਪਾਸ, ਇਹ ਪਾਸ ਹੋ ਗਿਆ ਤਾਂ ਪਾਇਆ।
ਇਹ ਪਾਸ ਆ ਇਹ।
ਹਾਂ, ਇਹ ਪਾਸ ਹੋ ਗਿਆ, ਇਹ ਚਾਰ ਜਗ੍ਹਾ ਪਾਸ ਹੋ ਗਿਆ।
ਅੱਛਾ, ਉਹ ਪੰਜਵੀਂ ਜਗ੍ਹਾ ਟੈਸਟਿੰਗ ਆ,
ਹਾਂ, ਪੰਜਵੀਂ ਜਗ੍ਹਾ ਪੈਣ ਲੱਗਿਆ ਇਹ,
ਬਾਬਾ ਪਾਸ ਕਰੂ
ਕਿਉਂਕਿ ਇਹ ਤਾਂ ਪਾਸ ਹੋਇਆ ਬਾਈ।
ਹੈ ਬਾਬਾ ਪਾਸ ਆ ਜਾਂ ਫਿਰ ਦੱਲੀ ਪਾਸ ਕਰੂ।
ਪਾਸ ਦੱਲੀ ਨੇ, ਦੱਲੀ ਦਾ ਨਹੀਂ ਕਰਿਆ ਪਾਸ।
ਦੱਲੀ ਨੇ ਤਾਂ ਉਹੀ ਕਹਿੰਦਾ ਨਾ ਕੰਮ ਫੇਲ ਆ।
ਉਹ
ਓ
ਦੱਲੀ ਦਾ ਕਰਿਆ ਪਾਏ ਨੂੰ, ਮੈਂ ਕਹਿੰਦਾ ਹੋ ਗਏ ਪੰਜ ਛੇ ਸਾਲ ਤਾਂ ਹੋ ਗਏ, ਵੱਧੇ ਹੋ ਗਏ ਹੋਣੇ।
ਅੱਛਾ
ਤੇ ਉਹ ਇੱਟਾਂ ਉਦਾਂ ਹੀ ਆ, ਜਾਣੀ ਕਿ ਉੱਪਰ ਤੇ ਇੱਟਾਂ ਦਿਖਣ ਲੱਗ ਗਈਆਂ, ਪਰ ਪਰ ਇਹ ਨਹੀਂ ਹਿੱਲਿਆ ਬਿਲਡ ਚੋਂ।
ਠੀਕ ਆ, ਠੀਕ ਆ,
ਹਾਂ
ਚੱਲ ਵਧੀਆ, ਪਾਸੇ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਜੱਗੇ ਨੇ ਤਾਂ ਹੀ ਪਵਾਇਆ ਇਹ।
ਤਰੀ ਆ ਵਧੀਆ ਬਣਾਤੀਆਂ ਤੇ ਬਾਪੂ ਨੂੰ ਬੈਠਣ ਨੂੰ। ਲੈ ਦੇਖ, ਜਿਕਣਾ ਅੰਗਰੇਜ਼ੀ ਸੀ,
ਹਲੇ ਮੈਂ ਆਸਾਨੀ ਹੈ, ਜੋ ਮਰਜ਼ੀ ਕੰਮ ਲੈ ਲਓ।
ਅੰਗਰੇਜ਼ੀ ਸੀਟ ਵਾਂਗੂ ਆ ਕੇ ਬਹਿ ਜਾਂਦਾ, ਜਿਹੜਾ ਅੰਗਰੇਜ਼ੀ ਸੀਟ 'ਤੇ ਨਹੀਂ ਬੈਠਦਾ ਹੁੰਦਾ ਬਾਬੇ।
ਬਾਪੂ ਇੱਕ ਹੋਰ ਆ, ਜਿਹੜਾ ਕਹਿੰਦੇ ਮੈਂ ਚੋਣੀ ਦੇ ਕੋਲ ਫੜ ਕੇ ਇਹਦੇ 'ਤੇ ਬੈਠਾ ਰਹੇ ਡੰਗਰ ਦੇ ਲੈ ਕੇ।
ਆਹੋ, ਜਾ ਪਾਣੀ ਆਉਣਾ ਤੇ ਦੇਖ ਲਾ।
ਪਾਣੀ ਅੱਗੇ ਰੱਖਿਆ।
ਜਾਂ ਪਾਣੀ ਲੱਗਣਾ।
ਇਹ ਕੁਰਸੀਆਂ ਬਣਾ ਦਿੱਤੀਆਂ।
ਇਹਨੂੰ ਹੋਰ ਕਰਨਾ, ਇਹਦੇ ਵਾਸਤੇ ਮੈਂ ਨਾ ਦਸ ਇੰਚੀ ਢੱਕਣ ਲਿਆਉਣੇ, ਪਲੇਟਾਂ ਕੋਲੇ ਰੱਖ ਦੇਣੀਆਂ, ਜਦ ਕੱਖ ਪਾਉਣੇ ਕਰਨੇ।
ਅੱਛਾ ਜੀ।
ਮੇਰੀ ਸਲਾਹ ਵੀ ਅੱਧੇ ਘੰਟੇ ਬਾਅਦ ਢੱਕ ਦੇ ਕਰਨਾ, ਐਨ ਗੱਬੇ ਗੱਬੇ ਹੀ ਆ ਜਾਏਗਾ ਨਾ ਪਲੇਟ ਨੇ, ਜਿਹੜਾ ਵਿੱਚ ਉਹ ਨਾ ਗਿਰੇ, ਕੱਖ ਅੰਡਾ ਨਾ ਗਿਰੇ।
ਅੱਛਾ, ਠੀਕ ਆ। ਜਿਹੜਾ ਵੀ ਪਿੱਛੇ ਬਾਜੀ ਕਰੇ। ਠੀਕ ਆ, ਆਓ ਵੀ ਠੀਕ ਆ।
ਹਾਂ,
ਆਪਾਂ ਤਾਂ ਨਹੀਂ ਠੀਕ ਹੈ, ਗੱਭੇ ਬਹੁਤ ਬੁਰਾ ਪੀਂਦਾ ਗੱਭੇ ਛੱਡੀ ਜਾ ਗੱਭੇ, ਜਿੱਥੇ ਮਰਜ਼ੀ ਛੱਡੀ ਜਾ।
ਬਾਪੂ ਨੇ ਨਹੀਂ ਲੈਣ ਦੇਣਾ। ਹਾਂ, ਕਿਆ ਕਹਿੰਦਾ?
ਮੈਂ ਕਿਹਾ ਲਾਈਟ ਹੈਗੀ
ਲਾਈਟ ਕਿੱਥੇ ਆ ਯਾਰ? ਪਤਾ ਨਹੀਂ ਕਿਹਾ, ਬਸ ਆਈ ਡੇਢ ਸੌ ਵੀ ਨਹੀਂ ਹੈਗੀ।
ਆ ਸਿਮ ਜੀ ਉਹ ਨਹੀਂ
ਹਾਂ, ਚੱਲਦੇ ਚੱਲਦਾ ਹੀ ਨਹੀਂ ਹੈਗਾ ਕੁਛ।
ਸਾਡੇ ਤਾਂ ਇੱਕ ਸੌ ਸੱਠ ਵੀ ਨਹੀਂ ਹੈਗੀ, ਸਾਡੇ ਤਾਂ ਇੱਕ ਸੌ ਸੱਠ ਵੀ ਨਹੀਂ ਹੈਗੀ।
ਤੇਰਾ ਬਾਥਰੂਮ ਕੋਲ ਪਾਣੀ ਵਾਲੀ ਜਿਹੜੀ ਬਾਥ ਫਲੈਸ਼ ਵਾਲੀ ਟੈਂਕੀ ਨਹੀਂ ਹੁੰਦੀ, ਉਹ ਲਾ ਦੇਣੀ, ਉਹ ਇਹਦੇ ਲੈਵਲ 'ਚ ਲੱਗਣੀ ਆ ਵੀ ਅਸੀਂ ਇੰਨਾ ਪਾਣੀ ਰੱਖਣਾ ਹੈ, ਉਹ ਲੈਵਲ 'ਤੇ ਲੱਗ ਗਈ।
ਹੂੰ, ਹਾਂ ਹਾਂ ਹਾਂ, ਹੂੰ,
ਜਿਆਦਾ ਸਿਰਫ ਪੀਏ ਕਰਨਾ ਡੰਗਰ ਨੇ, ਉਹ ਆਪਣੇ ਆਪ ਪਾਣੀ ਛੱਡੀ ਜਾਣਾ ਉਹਨੇ। ਉਹਦੇ 'ਚ ਬੌਲ ਹੀ ਹੁੰਦੀ, ਬੌਲ ਨੇ ਥੱਲੇ ਹੋ ਜਾਣਾ, ਪਾਣੀ ਆਉਣ ਲੱਗ ਜਾਣਾ।
ਸਮਝ ਆਉਂਦਾ।
ਜਾਂ ਲੈਵਲ 'ਤੇ ਚਲੀ ਗਈ, ਬੌਲ ਨੇ ਫਿਰ ਪਾਣੀ ਬੰਦ ਕਰ ਦੇਣਾ।
ਇੱਕ ਹੋਰ ਵੀ ਜੁਗਾੜ ਨਾ ਡੰਗਰਾਂ ਦੱਬ ਦਿੰਦਾ ਕੋਈ।
ਹਾਂ, ਉਹ ਵੀ ਆ, ਉਹ ਵੀ ਠੀਕ ਆ। ਉਹ ਤਾਂ ਮੈਨੂੰ ਐਂ ਲੱਗਿਆ, ਮੈਂ ਕਿਹਾ ਵੀ ਉਹ ਤੋਂ ਫਸਣ ਦਾ ਡਰ ਜ਼ਿਆਦਾ ਹੈ, ਕਿਉਂਕਿ ਉਹ ਬਾਹਰ ਆ ਨਾ, ਉਹ ਪਲਾਸਟਿਕ ਦਾ। ਉਹ ਇਹ ਆਏ ਆ ਵੀ ਹੁਣ ਸੀਮੈਂਟ ਦਾ ਵਿੱਚ ਆ ਗਿਆ ਸਾਰਾ ਕੁਝ, ਉਹ 'ਚ ਕਿਹੜੇ ਕੁਝ ਫਸਣਾ ਡੰਗਰ ਦਾ, ਨਾ ਸਿੰਗ ਫਸਣਾ ਨਾ ਮੂੰਹ ਫਸਣਾ।
ਇਹ ਫਿਰ ਪਾਈਪ ਲੱਭੇ ਖੜਾ ਕਰਿਆ
ਥੱਲੇ ਤੇ ਪੈਪ ਨੇ ਡੇਢ ਇੰਚੀ ਆਹ ਵਾਲੇ ਬਜਰੀ ਪਾਤੀ ਸਾਰੇ, ਪਰ ਉੱਪਰ ਆ ਕੌਲਾ ਲਾਤਾ ਅੱਠ ਇੰਚੀ।
ਡੋਲੇ ਦੇ ਬਣੇ ਬਣਾ ਮਿਲ ਜਾਣਾ
ਉਹ ਢੱਕਣ ਜਿਹੜੇ ਆਪਣੇ ਮੂੰਹ ਵਾਲੇ ਉਹਨੇ ਬੋਰ ਵਾਲੇ, ਉਹ ਚੋਂ ਸੁਰਾਖ ਕੱਢ ਕੇ ਲਾਤਾ।
ਉਹਦੇ ਸੁਰਾਖ ਕੱਢ ਕੇ ਹੈ ਤੇ ਪਾਈਪ ਪਾਣੀ ਵਾਲੀ
ਪਾਣੀ ਵਾਲੇ ਪੈਪ ਸਾਰੇ ਪਾਤੇ।
ਥੱਲੇ ਥੱਲੇ ਵੀ ਆਉਂਦਾ ਹੁਣ ਮਤਲਬ ਪਾਈਪ
ਹਾਂ, ਥੱਲੇ ਆਏ ਵਿਛਿਆ ਵਾ ਪੈਪ,
ਉਹਦੇ ਉੱਪਰ ਫਿਰ ਪੈ ਕੈਚ ਦੀ ਪਾਈਪ ਲਾਇਆ
ਆਹ ਅੱਠ ਇੰਚੀ ਢੱਕਣ ਲਾਤਾ, ਡੇਢ ਇੰਚੀ ਉਹ ਥੱਲੇ ਦਾ।
ਥੱਲੇ ਕੈਚ ਕੀ ਖੜਾ ਕਰਿਆ ਠੀਕ ਹੈ, ਉਹਦੇ ਉੱਪਰ ਪਾਣੀ ਪਾਣੀ ਆਉਂਦਾ ਜਾਣੀ
ਰਵੀਨਾ ਥੋੜੇ ਜਿਹਾ ਥੱਲੇ ਆ ਮਾੜੇ ਕਿੱਥੇ ਮਾਰ।
ਹਾਂ ਹਾਂ, ਜਿਹ 'ਚ ਪਾਣੀ ਆਉਂਦਾ
ਲੇਬਰ ਉੱਤੇ ਬਣਨਾ ਥੱਲੇ।
ਉਹ ਉੱਥੇ ਬਣਾ ਦੇਣਾ, ਚਾਹੇ ਟੈਂਕੀ ਦਾ ਪਾਣੀ ਪਾ ਦੇ, ਚਾਹੇ ਟੂਟੀ ਦਾ ਪਾਣੀ ਪਾ ਦੇ, ਚਾਹੇ ਮੋਟਰ ਦਾ, ਜ਼ਿਆਦਾ ਮਰਜ਼ੀ ਪਾਣੀ ਪਾ ਦੇ। ਬਾਨੇ ਤੋਂ ਹੀ ਬਣ ਜਾਣਾ ਤਾਂ ਉਰੇ ਸਾਰੇ ਪਾਣੀ ਨਹੀਂ ਨਾ ਹੈਗੇ। ਹੁਣ ਜੇ ਤਾਜ਼ਾ ਪਾਣੀ ਪਾਉਣਾ ਹੈ, ਉੱਥੇ ਕੱਢ ਕੇ ਪਾਣੀ ਆਪਣਾ ਕੱਢ ਦੇ, ਢੱਕਣ ਦਾ ਸਾਰਾ ਪਾਣੀ ਨਿਕਲ ਜਾਣਾ।
ਖੋਲ ਬਣਨ ਨਾਲੋਂ ਵਧੀਆ ਕੰਮ ਬਣ ਗਿਆ।
ਖੋਲ ਬੰਨ੍ਹਣ ਨਾਲੋਂ ਬੈਟਰ ਚਾਚਾ ਤਾਂ ਫੇਰ ਵੀ ਬਣਾਤਾ, ਖੋਲ ਬੰਨ ਤਾਂ ਹੋਣੀ ਓ ਆ।
ਠੀਕ ਹੈ, ਚਲੋ ਉਹ ਤਾਂ ਐ ਤਾਂ ਮਾੜਾ ਮੋਟਾ ਹੁਣ ਬੰਦਾ ਬਾਹਰ ਬਾਹਰ ਬੰਨ ਖੋਲ ਦਿੱਤਾ।
ਪਰ ਐਂ ਵੀ ਪਾਣੀ ਚੌਵੀ ਘੰਟੇ ਹੋ ਗਿਆ, ਜਾਂ ਡੰਗਰ ਦਾ ਜੀ ਕਰਦਾ ਆਪਣਾ ਪੀ ਸਕਦਾ।
ਤੇ ਬਾਹਰ ਕਿੱਧਰ ਬੰਨੂਗਾ? ਪਰੇ ਪਾਸੇ ਕੰਧ ਕਰਤੀ ਤਾਂ ਬੱਚਾ ਇੰਨਾ ਕਿ ਰੱਖਣੇ ਬਾਹਰ ਫੇਰ ਉਹ ਚਾਰ ਪੰਜ ਡੰਗਰਾਂ ਨੂੰ ਹੋ ਗਿਆ ਉਹ।
ਆਹਾ ਅੰਬਾ ਚਾਰ ਇੱਥੇ ਤੱਕ ਸੱਤ ਅੱਠ ਡੰਗਰ ਹੋ ਗਏ, ਚਾਰ ਅੱਠ ਡੰਗਰ ਹੋ ਗਏ, ਅੱਠ ਅੰਦਰ ਹੋ ਗਏ, ਸੋਲਾਂ ਸੋਲਾਂ ਕਿੱਲੇ।
ਕੀ ਆ ਇੱਧਰ ਨੂੰ ਵੀ ਬਣਾਉਂਗਾ ਖੋਲ ਹੁਣ?
ਨਹੀਂ, ਖੁੱਲੀ ਨਹੀਂ ਬਣਾਉਣੀ ਇੱਧਰ, ਇੱਧਰ ਖੁੱਲ੍ਹਾ ਹੀ ਛੱਡਣਾ।
ਅੱਛਾ। ਮਾੜੇ ਮਾੜੇ
ਆ ਵੀ ਦੂਆ ਘੋਲੂਆ ਸ਼ੁਰੂ ਮਿਸਤਰੀ ਹੈ। ਹੁਣ ਤਾਂ ਸਰਜੂ ਇਹਦੇ ਗੱਲ ਤਾਂ ਲੱਗ ਜੂ ਸਿਰੇ।
ਆਰਾਮ ਨਾਲ।
ਹਾਂ ਬੇ ਆਦੇ ਪਾਲੇ ਬੂਟੇ ਨੇ ਮਿਸਤਰੀਆਂ ਵਾਲੇ।
ਸਟੱਡ ਪਾ ਲਏ ਆ।
ਹਾਂ ਬਈ,
ਕਾਇਮ ਆ ਹੁਣ। ਭੇਜਾਂ ਉਹਨੂੰ ਪਾਣੀ ਛਿੜਕਣ ਨੂੰ ਇੱਕ ਬੰਦਾ ਜੇ ਚਾਹੀਦਾ ਦੇਖ ਲੈ।
ਨਾ ਨਾ, ਰਹਿਣ ਦੇ। ਮਾਰ ਕੇ ਪਾਣੀ ਦਾ ਵੈਪਰ ਮਾਰ ਦੇਣਾ ਮੈਂ।
ਹੂੰ ਹੁਣ ਆਏ ਆ ਵੀ ਪੰਜ ਸੱਤ ਦਿਨ ਪੱਕ ਲੂੰਗੇ
ਫਿਰ ਕਰਾਂਗੇ ਬਣਨੀਆਂ ਸ਼ੁਰੂ। ਅੱਜ ਕਿਆ ਦਿਨ ਹੈ ਜੀ?
ਨਾ, ਹੁਣ ਦਿਨ ਦੇਖ ਕੇ ਬੰਨਣੀ ਆ।
ਹਾਂ, ਅਗਲੇ ਉਹ ਦਿਨ ਬੰਦ ਨਹੀਂ, ਅੱਜ ਬੁੱਧਵਾਰ ਹੈ, ਅਗਲੇ ਬੁੱਧਵਾਰ ਤੱਕ ਬੰਦ ਨਹੀਂ ਆ।
ਬਾ ਠੀਕ ਆ, ਹਫਤਾ
ਹਫਤਾ ਪੂਰਾ।
ਪਹਿਲਾਂ ਪੱਕਣੇ ਦਾ ਟਾਈਮ ਪੂਰਾ ਕਰ।
ਕਿੰਨੇ ਕੁ ਦਿਨ ਚਾਹੀਦਾ?
ਹਫਤਾ ਕੱਟ ਕੱਢੇ ਲਿਓ ਹਫਤਾ।
ਹਫਤਾ ਤਾਂ ਕੱਢ ਦੇਣਾ ਆਪਾਂ ਨੇ।
ਦੇਸੀ ਘੀ ਦੀ ਦੇਗ ਕਰਕੇ ਤਾਂ ਕਰ ਬੰਨੇ ਹੋ
ਠੀਕ ਹੈ ਬਾਬਾ ਜੀ,
ਆ ਹਾਏ ਹਾਏ, ਬਾਬੇ ਹੀ ਸੁਣ ਲਾ ਭਾਈ। ਬਾਬਾ ਕਹਿੰਦਾ ਦੇਸੀ ਘੀ ਦੀ ਦੇ ਕਰਕੇ ਫੇਰ ਬੰਨਿਓ।
ਠੀਕ ਹੈ ਬਾਬਾ ਜੀ, ਠੀਕ ਆ।
ਠੀਕ ਆ ਬਾਬੇ, ਨਾ ਨਾ ਜ਼ਰੂਰੀ ਆ, ਚੱਲਦਾ ਕੰਮ। ਲਾਈਟ ਨੇ ਤੰਗ ਕਰੇ ਵੇ ਆ।
ਹਾਂਜੀ,
ਹਾਂ ਵੱਢ ਹੋ ਗਿਆ।
ਇਧਰ ਦੇਵਰਾਜ ਨੇ ਪੰਗਾ ਖੜਾ ਕਰਿਆ।
ਨਾ ਨਾ ਕੋਈ ਨਹੀਂ, ਇਹ ਤਾਂ ਵਾਧੇ ਘਾਟੇ ਚੱਲਦੀ ਰਹਿੰਦੇ ਦੇਵਰਾਜ ਜ਼ਿੰਦਗੀ ਮੈਂ। ਉਹ ਕਹ ਮੈਂ ਕਿਤੇ ਜਾਣ ਕੇ ਮਾਰਿਆ। ਹਾਂ
ਜਾਣ ਕੇ ਤਾਂ ਕਿਹਾ ਨਹੀਂ ਮਾਰਨਾ, ਉਹ ਕਹਿੰਦਾ
ਵੱਢ ਲਾ ਚੰਗੀ ਤਰ੍ਹਾਂ, ਵੱਢ ਹੋ ਗਿਆ। ਚੱਲ ਕੋਈ ਨੀ, ਤੈਨੂੰ ਦੱਸਿਆ ਤਾਂ ਹੈਗਾ ਵੀ ਪੈਪ ਇੱਧਰ ਨੂੰ ਆ ਇਹ। ਕੋਈ ਗੱਲ ਨਹੀਂ, ਕੋਈ ਨਹੀਂ, ਹੋ ਗਿਆ ਲੋਟ, ਬਸ ਕਰਤਾ ਲੋਟਾ, ਪਾ ਦੇਣਾ ਆਪਾਂ ਨੇ ਟੋਟਾ। ਹੁਣ ਪੰਜ ਮਿੰਟ ਦੀ ਖੇਲ ਆ ਵੀ ਕਰਦੇ ਪਾ ਨੀਮਾ ਇੱਧਰ
ਬਾਹਰ ਹੀ ਪਾ ਲੈਣਾ ਉਧਰ ਨੂੰ।
ਉਧਰ ਨੂੰ ਪੈਪ ਦੱਬ ਦੇਣਾ, ਫਿਰ ਆਹ ਬਣਾ ਦੇਣਾ ਉੱਥੇ।
ਪੈਪੇ ਪੈਪ ਕਰ ਛੱਡੇ ਆ।
ਪੈਪ ਯਾਦ ਵੀ ਰੱਖਣੇ ਆ ਇਹ, ਜਿਹੜੇ ਸਾਬਕਾ ਲੈਂਥਾਂ ਘੁੰਮੀਆਂ ਵੀ ਆ। ਜਿੱਦਣ ਕੋਈ ਟੈਂਟ ਵਾਲਾ ਆ ਗਿਆ ਉਹਨੇ ਵਿੱਚ ਨੂੰ ਗਲੀ ਕੱਢ ਦੇਣੀ, ਟੈਂਟ ਵਾਲੇ ਨੇ ਵਿੱਚ ਨੂੰ ਗਲੀ ਕੱਢ ਦੇਣੀ। ਤੇਰੇ ਵਿਆਹ ਨੂੰ ਨਿਕਲਣੀ ਆ ਆਦਾ।
ਪਾਉਂਗਾ ਖੜਕੇ ਤੜਕੇ ਨੂੰ।
ਲੱਗ ਗਿਆ ਗੜਕਣ, ਇਹਦਾ ਕੋਈ ਰੰਗ ਢੰਗ ਨਹੀਂ ਪਤਾ ਲੱਗਦਾ, ਮਿੰਟ 'ਚ ਆ ਜਾਂਦਾ।
ਕੋਈ ਨਹੀਂ।
ਗਰਮੀ ਬਹੁਤ ਆ
ਬਾਈ ਪੈਣਾ ਚਾਹੀਦਾ ਨਾ, ਗਰਮੀ ਬਹੁਤ ਹੋਈ ਵੀ ਹੈ।
ਹੈ,
ਹਾਲ ਤਾਂ ਦੇਖ ਲਿਆ ਗਰਮੀ ਨੇ ਕਰੇ ਵੇ।
ਬੱਸ ਕਰਾਈ ਪਈ ਟੈਂਪਰੇਚਰ ਨੇ
ਟੈਂਪਰੇਚਰ ਦੇਖ ਲਓ ਕਿੰਨਾ ਚੱਲਦਾ।
ਬਹੁਤ, ਬਿਆਲੀ ਟੈਂਪਰੇਚਰ ਦਾ ਅੱਜ।
ਹਾਂ, ਠੰਡਾ ਹੋਇਆ ਵਾ ਤਾਂ ਵੀ ਗਰਮੀ ਦੇਖ ਲੱਗੀ।
ਠੀਕ ਆ ਬਈ ਰੇਤਾ ਮਿੱਟੀ ਜੀ
ਹਾਂਜੀ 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 ਮਨ ਲੈ ਲੈ ਵਿੱਚ ਵਿੱਚ ਮੈਂ ਜਿੱਕਣਾ ਕਹਿੰਦੇ ਤੇ ਮਨ ਲੈ ਲੈ।
ਹੈ ਮਾਲ ਰਲਿਆ ਵਾ। ਹਾਂ ਤੂੜੀ ਵਿੱਚ ਆ,
ਨਹੀਂ ਬਾਈ, ਖੇਤਾਂ ਦੀ
ਖੇਤ ਦੀ ਆ। ਹੂੰ ਖੇਤ ਦੀ ਆ।
ਯਾਰ ਜ਼ਿਮੀਦਾਰ ਦਾ ਪੁੱਤ, ਤੈਨੂੰ ਪਤਾ ਨਹੀਂ ਮਿੱਟੀ ਖੇਤ
ਇੱਕ ਮਿੰਟ ਲੱਗਿਆ ਦੇਖ ਲੈ ਇਹਨੂੰ ਭਰਨੇ ਨੂੰ ਮਸ਼ੀਨ ਨੇ, ਦੂਈ ਨੇ।
ਉਹ ਮਸ਼ੀਨ ਬੰਬੂੜੀ ਵਾਲੀ ਆ ਨਾ।
ਹਾਂ ਬਹੁਤ ਤੇਜ਼ ਭਰਦੀ ਆ। ਚੱਲਦਾ ਕੰਮ। ਉਧਰ ਲਾਇਆ ਮਿਸਤਰੀ ਨੂੰ, ਮੈਂ ਕਿਹਾ ਬਈ ਝੀਰੀ ਮਾਰ ਇਹਨੇ, ਚੱਲ ਫਰਸ਼ ਦਾ ਗਿਆ ਨਿਬੜ।
ਬਾਈ ਮਾਰ ਕਿੰਨਾ ਆਉਂਦਾ ਇਹਦੇ?
ਇਹਦੇ ਚ ਵਿੱਚ ਵਿੱਚ ਡੇਢ ਸੈਕੜਾ, ਇੱਕ ਤੀਹ ਆ, ਇੱਕ ਤੀਹ ਇਹਦੇ ਵਿੱਚ ਵਿੱਚ ਤੀਹ ਪੈਂਤੀ ਤਕਰੀਬਨ ਸੈਕੜਾ ਤੋਂ ਉੱਪਰ ਹੈਗਾ ਹੀ ਆ, ਜਿਹੜੇ ਹਿਸਾਬ ਦਾ ਟੀਸੀ ਆ
ਹੁਣ ਉੱਪਰ ਦਾ ਕਿੰਨਾ ਦਾ? ਆ ਥੋੜੀ ਦਾ ਉੱਪਰ
ਹੁਣ ਢਾਈ ਹੋ ਗਿਆ ਫਿਰ,
ਢਾਈ ਹੋਊਗਾ।
ਢਾਈ ਸੈਕਿੰਡ ਮਾਲ ਹੈਗਾ ਯਾਰ।
ਢਾਈ ਹੋ ਗਿਆ।
ਹੂੰ
ਇਹਨਾਂ ਨੂੰ ਮਾੜੇ, ਇਹਨਾਂ ਨੂੰ ਮਾੜੇ ਕਹੀ ਜਾਂਦੇ ਤੇ ਇੱਥੇ ਮਾੜੇ ਆ, ਬਣਾ ਲਓ ਬਣਾ ਲਓ।
ਉਹ ਟਰੈਕਟਰ ਬਾਬੇ ਖੜਾ ਹੁੰਦਾ, ਇਹ ਉੱਚੀ ਹੁੱਕ ਵਾਲਾ ਟਰਾਲਾ ਏ।
ਨਹੀਂ, ਟਰੈਕਟਰ ਪੁਰਾਣਾ ਵੇਚ ਕੇ ਕਹਿੰਦੇ ਨਵਾਂ ਲਓ।
ਲੱਗਿਆ ਵਾ ਝੀਰੀ ਮਾਰਨ।
ਹਾਂਜੀ।
ਬਾਈ ਕਹਿੰਦੇ ਤੁਹਾਡਾ ਮਿਸਤਰੀ ਸਾਰੀ ਕੰਮ ਕਰਦਾ, ਮੈਂ ਦੇਖ ਲਿਆ ਸਾਡਾ ਮਿਸਤਰੀ ਹੁਣ ਝੀਰੀਆਂ ਵੀ ਮਾਰਨ ਲੱਗ ਗਿਆ। ਇਹ ਆਲ ਰਾਊਂਡਰ ਆ, ਇਹ ਕੋਈ ਕੰਮ ਨਹੀਂ ਛੱਡਦਾ ਹੈਗਾ। ਬਾਪੂ ਮੌਸਮ ਫੇਰ ਗੜਬੜ ਹੋ ਗਿਆ। ਹੋ ਮੈਂ ਮੌਸਮ ਇਹ ਲੇਖੇ ਲੈਣੇ ਪਰ ਆ ਵੀ ਇੱਥੇ ਪਾਣੀ ਕਿਤੇ ਨਿਕਲਣੇ ਨੂੰ ਜਗ੍ਹਾ ਨਹੀਂ ਹੈਗੀ। ਹੈਂ, ਪਾਣੀ ਨਿਕਲਣੇ ਨੂੰ ਕਿਤੇ ਜਗ੍ਹਾ ਨਹੀਂ ਹੈਗੀ।
ਹੁਣ ਤਾਂ ਹੁਣ ਤਾਂ ਖਵਾਜਾ ਆਪੇ ਰਸਤਾ ਕਰੂ।
ਹਾਂ, ਗੜਕਦਾ ਪੂਰਾ ਪਰ ਆਉਂਦਾ ਨਹੀਂ ਹੈਗਾ, ਡਰਦਾ ਬਾਬੇ ਤੇ।
ਫਰਕਾ ਹੀ ਮਾਰਦਾ
ਕਿਆ ਕਹਿੰਦਾ ਬਾਪੂ?
ਮੈਂ ਗਾਂ ਤੇ ਕਰਨੀ ਮੜੀ ਤੇ ਉਧਰ ਵੀ
ਜਿਹੜੇ ਫਰਕ ਜਿਹੜੇ ਗੱਜਦੇ
ਹਜੇ ਇੱਥੇ ਮਿੱਟੀ ਕਰਨੀ ਹੈ, ਇੱਧਰ ਆਹ ਇੱਧਰ ਮਿੱਟੀ ਕਰਨੀ ਆ। ਹਾਂ,
ਗੱਜਦੇ ਨਹੀਂ ਉਹ ਬਸ।
ਉਹਨੂੰ ਵੀ ਲਾ ਦੇ ਇੱਕ ਹੋਰ ਪਲੇਟ।
ਉਧਰ ਨੂੰ ਉਹਨਾਂ ਨੂੰ ਕੰਮ ਉਹ ਕਰਦੇ ਆਪਣਾ। ਉਹ ਦੇਖ ਲੱਗਿਆ ਉਹ ਥੋੜਾ ਦੇਵਰਾਜ ਇੱਥੇ ਹੀ ਪਿਆ ਯਾਰ।
ਆ ਡਾਲਾ ਖੋਲਿਆ ਤੇ ਖਾਣਾ
ਹਾਂ ਉਰੇ ਪਿਆ, ਚੱਕ ਲਾ।
ਪਰ ਸਮਾਨ ਦੇ ਨਹੀਂ ਪਤਾ ਲੱਗਦਾ ਕੋਈ ਕਿੱਥੇ ਭੱਜ ਜਾਂਦਾ, ਕੋਈ ਕਿੱਥੇ ਭੱਜ ਜਾਂਦਾ।
ਆਪਣੇ ਆਪੇ ਗਾਇਬ ਹੋ ਜਾਂਦਾ। ਹਾਂ
ਕਿਤੇ ਪੁੱਛ ਲੱਭਦਾ ਹੈ।
ਚੱਲ, ਉਹ ਮਿੱਟੀ ਵਧੀਆ ਸੈੱਟ ਹੋਣੇ ਵਾਲੀ ਆ।
ਇਹਦਾ ਬਹੁਤ ਜੰਮਣਾ ਹੀ ਹੈ,
ਹਾਂ, ਡਾਕਰ ਵੀ ਨਹੀਂ ਹੈਗੀ।
ਭੱਤੀ ਆ।
ਹੂੰ ਚੱਲ ਦੇਵਰਾਜ ਦਿਖਾਈ ਉਧਰ ਤੈਨੂੰ ਕਿੱਥੇ ਭੰਨਣਾ। ਆਇਆ ਤਰਨੀ ਫੀਤਾ ਲਿਆ ਪੁੱਤ, ਫੀਤਾ ਫੀਤਾ।
ਇਹ ਵੀ ਲੱਗਾ ਲੱਗਿਆ ਜੀ। ਠੀਕ ਹੈ ਦੇ ਤਾਂ ਦੇਖਾ ਤੇ ਬੇਟਾ।
ਇਹ ਵੀ ਸਾਡਾ ਆਲ ਰਾਊਂਡਰ ਮਿਸਤਰੀ ਨਹੀਂ ਪਛਾਣ ਹੁੰਦਾ ਹੁਣ ਵੀ ਮਿਸਤਰੀ ਉਹੀ ਹੈ ਇਹ।
ਹੁਣ ਮੋਟਰ ਚੱਲੂਗੀ ਇੱਕ ਮਿੰਟ ਸਾਫ।
ਦੇਵਰਾ ਪਛਾਣ ਹੁੰਦਾ ਆਲ ਰਾਊਂਡਰ ਮਿਸਤਰੀ। ਵੇਖ ਲਾ, ਝੀਰੀਆਂ ਵੀ ਮਾਰਤੀਆਂ ਨੇ, ਹੁਣ ਪੈਪ ਅਸੀਂ ਪਾ ਦੇਣੇ ਹੁਣ। ਚੱਲ ਬਸ ਰੱਖ ਦੇ ਇੱਥੇ ਫੋਰਮੈਨ, ਕੋਈ ਨਹੀਂ।
ਚੱਲ ਛੈਣੀ ਥੋੜੀ
ਸ਼ੈਣੀ ਥੋੜੀ ਦੇਵਰਾਜ ਕੋਲ
ਦੇਵਰਾਜ ਕੋਲੋਂ ਪੈਪ ਨਹੀਂ ਕੱਢਦਾ ਵੀਰੇ।
ਐਨ ਕਰੇ ਦੇਖਾ ਮਾੜਾ ਜਿਹਾ।
ਮੈਂ ਤਾਂ ਏਸੀ ਦਾ ਦੇਖਦਾ ਤਾ ਪਹਿਲਾਂ।
ਇਹਦੇ ਗਾਲੇ ਹੋ ਜੂ ਤਿੱਖਾ,
ਹਾਂ ਹਾਂ, ਛੈਣੀ ਕਰਨੀ ਮਾੜੀ ਜੀ।
ਦੂਏ ਕਾ ਕਰੀ।
ਨਾ ਦੂਆ ਲਾਉਂਗੇ ਉਹ ਪੱਕਾ।
ਹਾਂ ਬਲੇਡ ਦੂਆ,
ਹੂੰ
ਹਾਂਜੀ, ਮੈਂ ਕਿਹਾ ਮੈਂ ਤਾਂ ਏਸੀ ਦਾ ਪਾਣੀ ਦੇਖਦਾ ਸੀ, ਨਿਕਲਦਾ ਵੀ ਹੈ ਕਿ।
ਇਹ ਤਾਂ ਮੈਂ ਪੱਥਰ ਵਾਲਾ। ਇਹਦੀ ਢਾਲ ਕਿੱਧਰ ਨੂੰ ਰੱਖੀ ਫੋਰਮੈਨ?
ਹੈ
ਢਾਲ ਇਹਦੀ
ਢਾਲ ਦਾ ਪੈਪ ਪਾ ਦੂੰਗੇ ਨਾ ਕੋਈ।
ਮੈਂ ਕਹਿੰਦਾ ਵੀ ਪਾਈਪ ਨਹੀਂ ਪਾਉਣਾ, ਪਾਣੀ ਦਾ ਤਾਂ ਇੱਥੇ ਪਾਈਪ ਲੰਘਦਾ ਉਹ।
ਹਾਂ। ਅੱਛਾ।
ਉਹ ਪਾਈਪ ਵਿੱਚ ਆਪਾਂ ਨੇ ਏਸੀ ਦਾ ਪਾਈਪ ਪਾਣੀ ਵੀ ਗੇਰਨਾ ਉੱਥੇ ਹੀ, ਆਪਾਂ ਹੋਲ ਮਾਰ ਕੇ ਆਹੀ ਸਾਰਾ ਇੱਥੇ ਤੇ ਇੱਧਰਲਾ ਪਾਣੀ ਉੱਧਰ ਗੇਰ ਦੇਣਾ, ਜਿਹੜਾ ਇੱਧਰਲਾ ਪਾਣੀ ਆ ਉਹ ਐਂ ਨੂੰ ਭੇਜ ਦਾਂਗੇ।
ਹੋਲ ਮਾਰ ਦਿਓ। ਹਾਂ। ਠੀਕ ਹੈ। ਬਸ ਠੀਕ ਹੈ।
ਦੋਹੇ ਪਾਣੀ ਉੱਥੇ ਉਹਦਾ ਸਾਰੇ ਦਾ ਉੱਥੇ ਹੀ ਹੱਲ ਕਰ ਦਾਂਗੇ, ਕਿਉਂਕਿ ਏਸੀ ਦਾ ਪਾਣੀ ਵੀ ਗੇਰਨਾ ਇੱਕ ਨਹੀਂ ਚੱਲਦਾ ਹੁਣ ਇਹ, ਫਿਰ ਨਾਲੀ 'ਚ ਗਿਰੀ ਜਾਊ।
ਮਾਥੇ 'ਚ ਪੈਪ ਹੈਗਾ ਫਿਰ ਤਾਂ ਰੌਲਾ ਹੀ ਖਤਮ।
ਨਾ ਪਾਈਪ ਹੈਗਾ ਥੱਲੇ।
ਬਸ ਠੀਕ ਆ ਫਿਰ ਫਿਰ ਹੋ ਜਾਊਗਾ।
ਐ ਯਾਰ
ਅੰਦਰ ਤਾਂ ਐਂਟਰੀ ਕਰਕੇ ਆਉਂ ਤੂੰ। ਓ ਆ ਜਾ, ਆ ਮਿਸਤਰੀ ਬੁਲਾਉਂਦਾ ਤੈਨੂੰ।
ਮੈਂ ਨਹੀਂ ਬੁਲਾਉਂਦਾ, ਇਹ ਫੈਕਟਰੀ ਵੀ ਪਿਆ।
ਹੈ ਉਹ ਦੂਆ ਮਿਸਤਰੀ ਕਹਿੰਦਾ ਮੈਂ, ਉਹ ਦੇਖ
ਕਿਹੜਾ?
ਬੱਬੇ।
ਬਾਬਾ,
ਉਹ ਗੱਲ ਤਾਂ ਸੁਣੀ ਬਣੀ
ਮੈਂ ਨਹੀਂ ਬੁਲਾ, ਪੁਰਾਣਾ ਮਿਸਤਰੀ ਬੁਲਾਉਂਗਾ ਮੈਂ ਤਾਂ।
ਉਹ ਤਾਂ ਉੱਧਰ ਲੱਗਿਆ ਵਾ, ਉਹ ਦੇਖ ਝੀਰੀ ਮਾਰਨ ਲੱਗਿਆ ਵਾ।
ਇਹ ਤਾਂ ਮਿਸਤਰੀ ਹੋ ਗਏ ਤਾਂ ਉਹ ਅੰਦਰ ਕੀ ਜਿਵੇਂ ਮਾਰਦਾ ਦੇਖੀ ਮਿਸਤਰੀ ਇਹ ਕੌਣ।
ਹਾਂ ਬਾਬੇ ਭਰਦੇ ਵੀ
ਭਰਦੇ ਬਸ, ਸਭ ਭਰਦੇ।
ਸਭ ਕੁ ਭਰਦੇ ਕਹਿੰਦਾ, ਦੇਖ ਲੈ ਹੈ ਇਹਦੇ ਪਰ ਵੀ ਮਾਰ ਇੱਕ ਕਹੀ ਜਾ ਕੇ ਵੀ ਭਰਦੇ। ਉਹਦੇ ਨਾਲ ਬਾਬਾ ਵੀ ਕਹਿੰਦਾ ਲੈ,
ਮੇਰਾ ਕੈਂਚੂ ਲੱਗਣ
ਉਹ ਵੀ ਤੂੰ ਨੂੰ ਲੜ ਨਹੀਂ ਸਕਦਾ, ਉਹ ਵੀ ਤੇਰੀ ਕੈਟਾਗਰੀ ਦਾ।
ਮੇਰਾ ਮੇਰਾ ਕੋਈ ਨਹੀਂ ਨਹੀਂ ਹੈਗਾ।
ਤੇਰੇ ਗਏ ਉਹ ਉਹ ਇੱਕੋ ਵੋਟ ਆ ਤੁਹਾਡੀ ਦੋਹਾਂ ਦੀ।
ਮੇਰਾ ਕੋਈ ਨਹੀਂ ਨਹੀਂ ਹੈਗਾ। ਮੇਰਾ ਕੋਈ ਨਹੀਂ ਨਹੀਂ ਹੈਗਾ।
ਲੈ ਬਾਬੇ ਮੰਨਦਾ ਨਹੀਂ। ਆਹ ਉਹਦੇ ਲੈ ਕੇ ਕਹਿੰਦਾ ਟੌਰ ਨਾਲ ਛੜਾ ਕਹਿੰਦਾ, ਇੱਕੋ ਦਾ ਵੋਟ ਆ ਦੋਹਾਂ ਦੀ।
ਉਹ ਕਹਾ ਤੇ ਵੀ ਪੁੱਠੇ ਜਿਹੇ ਕਿਹੜੇ।
ਆ ਸਾਹਮਣੇ ਉਹ ਵੀ ਤੇਰੇ, ਤੂੰ ਵੀ ਦੇ ਨਾਲ ਦਾ ਹੀ ਆ।
ਹਾਂ, ਹਜੇ ਬਾਈ ਦੇ ਨਾਲ ਦੀ ਹੈ, ਤੇਰੇ ਨਾਲ ਦੀ ਹਜੇ ਮੈਂ।
ਚੱਲ ਤਿੰਨ ਹੋ ਗਏ, ਤਿੰਨ ਪਰਮੇਸ਼ਰ ਹੋ ਗਏ।
ਤਾਂ ਹੀ ਰੱਬ ਉਹ ਕਰ ਉਲਝਿਆ ਫਿਰਦਾ।
ਲੱਦੀ ਰੱਬ ਕਿਆ ਕਰਦਾ ਐਤਕੀ
ਕਹਿ ਕੇ ਆਪਾਂ ਆ ਜਾਏ ਤੈਨੂੰ।
ਕਹਿ ਕੇ ਆਇਆ। ਚੱਲ ਠੀਕ ਆ ਭਾਈ ਬਾਬੇ,
ਹੈ ਭਾਈ, ਇਹ ਕਹਿੰਦਾ ਤਿੰਨ ਨਹਿਲੇ ਦਹਿਲੇ ਇਕੱਠੇ ਹੋ ਗਏ।
ਨੇਲੇ ਦਲੇ ਹੈ।
ਅੱਠੀ ਨੇਲਾ ਦੇ ਲਾ ਹੈ।
ਰੱਬ ਵੀ ਹੁਣ ਉਹ ਹੋ ਗਿਆ ਦੋਹੀ ਹੋ ਗਿਆ, ਕਿੱਧਰ ਨੂੰ ਚੱਲਾਂ?
ਟੱਕ ਭਰ ਕੇ ਲੈ ਯਾਰ।
ਉਹ ਇਹੋ ਮਾਰਦੀ
ਉਹਦਾ ਵਿੱਚੇ ਆ ਜਾਣਾ ਬਾਪੂ, ਵਿੱਚੇ ਆ ਜਾਣਾ ਭਰਤ ਚ।
ਉਹ ਬਾਬੂ ਨਾਲ
ਨਹੀਂ ਆਇਆ ਸਾਨੂੰ ਵੜ ਦੂੰਗੇ ਕਿ
ਉਹ ਨਿਕਲ ਆਇਆ ਤੇ ਕਾਹਨੂੰ ਮਾਰਦਾ?
ਇੰਨੇ ਫੜਦੇ ਸਭ
ਢਿੱਡ ਦੇ ਲਾਭੇ
ਉਹ ਕਾਹਨੂੰ ਮਾਰਦਾ ਇਹਨੂੰ?
ਰੋਟੀ ਵੀ ਖਾਂਦਾ ਹੈ।
ਸਾਡਾ ਦੇਸੀ ਘੀ ਖਾਂਦਾ।
ਦੇਸੀ ਘੀ ਦੇ ਵਿੱਚ ਖਾਂਦਾ ਮੈਂ।
ਹਾਂ, ਬੇਬੇ ਕਹਿੰਦੀ ਦੇਖ ਲੈ ਇੱਧਰ ਹੀ ਤਾਈ, ਇਹ ਤਾਈ ਹੈ, ਤਾਈ ਹੈ ਜਿਹੜੀ ਕਹਿੰਦੀ ਰੋਟੀ ਨਹੀਂ ਖਾਂਦਾ ਇਹਦੇ ਬਿਨਾਂ।
ਇਹ ਤੂੰ ਮੈਂ ਮੈਂ ਲਿਆਵਾਂ ਤੇ ਖਾਣਾ ਵੀ ਨਹੀਂ ਹੈਗਾ ਦੇਸੀ ਘੀ।
ਹਾਂ ਇਹ
ਹਾਂ, ਕਹਿੰਦੀ ਤਾਂ ਜਿੱਤਨੇ ਮਰਜ਼ੀ ਭਾਈ ਜੀ ਲਿਆਵੇ, ਘੀ ਨਾ ਲਿਆਵੇ, ਰੋਟੀ ਨਹੀਂ ਖਾਊਗਾ।
ਤਾਂ ਭਾਈ ਦੇਸੀ ਘੀ ਦੱਸਦਾ ਇਹ
ਮਾਰ ਮਾਰ ਯਾਰ।
ਹੈ। ਪਰ ਸਿਆਣਿਆਂ ਦੀ ਕਹਾਵਤ ਹੁੰਦੀ ਹੈ, ਕਾਹਨੂੰ ਕਹਿਣਾ ਫਿਰ ਮੇਰੇ ਨਾਲ ਲੜ ਪੈਂਦਾ ਇਹ। ਜੇ ਮੈਂ ਬਾਬੇ ਕਹਿ ਦਿੱਤਾ
ਦੱਸ ਗਿਆ ਪਾਣੀ ਦੀ, ਪਾਣੀ ਦੀ ਦੱਸ ਦੇ ਕਿ ਆਣੀ
ਉਹ ਉਹੀ ਕਹਿੰਦਾ ਮੱਝ ਥੱਲੇ ਮਣ ਤੋਂ ਤੇ ਕੱਟੇ ਨੂੰ ਕੀ ਭਾਉ
ਰਹਿਣ ਦੋ।
ਅੱਛਾ
ਹੈ ਕਿ ਨਹੀਂ ਕਹਾਵਤ ਸਿਆਣਿਆਂ ਦੀ?
ਮੈਂ ਕੀ ਪਤਾ ਹੈ।
ਆ ਦੇਖ ਲਾ, ਉਹ ਪੁੱਠਾ ਬੋਲਿਆ ਫਿਰ।
ਨਾ ਮੈਂ ਕਹਿੰਦਾ ਥੋੜਾ ਮਿਲਣਾ ਹੈਗਾ।
ਉਹ ਮੈਂ ਤਾਂ ਸਹੀ ਉਹ ਗੱਲ ਕਹੀ ਆ, ਮੈਂ ਤਾਂ ਬੋਲਦਾ ਨਹੀਂ ਤਾਂ ਹਾਰ ਕੇ ਬੋਲਣਾ ਪਿਆ। ਬਾਬਾ ਕਹਿੰਦਾ ਦੱਸ ਦੇ, ਤਾਂ ਮੈਂ ਬਾਬੇ ਨੂੰ ਦੱਸੀ ਗੱਲ, ਨਹੀਂ ਮੈਂ ਕਾਹਨੂੰ ਦੱਸਣੀ ਸੀ। ਉਹ ਬਸ ਬਾਬੇ ਇੱਧਰ ਆ ਜਾ, ਇੱਧਰ ਸੱਟ ਲਾ ਬਾਬੇ ਇੱਥੇ।
ਇੱਧਰ ਉੱਪਰ ਕਿਹੜੀ ਜਾ ਬੇਟੇ ਕਿਹਨੂੰ ਲੈ ਜਾ।
ਇਹ ਤਾਂ ਬੇਲੇ ਕੀ ਨੂੰ ਆ ਜਾ ਕਹਿੰਦਾ।
ਹਾਂ,
ਬਾਬਾ ਕੱਦਾ ਕਹੀ ਦਾ ਪੈ ਗਈ ਉਹ ਬੰਦ ਕਰੇ
ਉਹ ਪੈਪ ਨਹੀਂ ਕਹਿੰਦਾ, ਉਹ ਖੜਾ ਜਿਹੜਾ ਕਾਲਾ ਜਿਹਾ ਉਹ ਕਹਿੰਦਾ ਉਹ।
ਥੋੜਾ ਜਿਹਾ ਉਰਾ ਨਾ ਥੋੜਾ
ਇੱਥੇ ਨੂੰ ਸੱਟ ਦੇ ਪ੍ਰਵੀਨ, ਟਾਕੀ ਜੀ ਨੂੰ ਲਾ ਦੇ ਢੇਰੀ, ਕਰਦੇ ਖਾਲੀ ਨੂੰ।
ਥੋੜੀ ਜਿਹੀ ਰਹਿ ਗਈ
ਇਹ ਵੀ ਪੁੱਛ ਲੈਂਦੇ ਆ ਤੇ ਥੋੜੇ ਨੂੰ
ਤੈਂ ਨਹੀਂ ਭਰਾ ਕੇ ਲਿਆਉਣੀ ਕੋਈ ਟਰਾਲੀ
ਆਦੀ
ਮਿੱਟੀ ਦੀ।
ਮਿੱਟੀ ਦੀ?
ਆਪੇ ਭਰਾਉ ਕਿਹਦੇ ਪਾਨੇ ਆ ਰਹੇਗਾ।
ਪੁਆਇੰਟ ਯਾਦ ਰੱਖੀ, ਇਹ
ਉਹ ਮੈਂ ਕਿਹਾ ਸੀ ਦਾਦੀ ਰਹਿਣੀ ਆ, ਆਪੇ ਭਰਾਉਂਗੇ
ਸਿਰਦਰਦੀ ਨਹੀਂ ਲੈਣੀ, ਪੁਆਇੰਟ ਯਾਦ ਰੱਖੀ ਇਹ ਬਾਬੇ।
ਆਪੇ ਦੇ ਦੇ।
ਅੱਗੇ ਨਾ ਭਰਾ ਲਿਆ ਸਾਨੂੰ ਤਾਂ
ਮੇਰੇ ਕਹਿੰਦਾ ਗਿਆ ਹੀ ਨਹੀਂ ਉਧਰ ਤੇ ਨਾਨਕਿਆਂ ਦੇ ਭਰਾ ਕੇ ਲਿਆਇਆ ਮੈਂ ਕ੍ਰੈਸ਼ਰ ਪਰ ਤੇ ਰੇਤਾ, ਇਹਦੇ ਨਾਨਕਿਆਂ ਦਾ ਕ੍ਰੈਸ਼ਰ ਦਾ।
ਫੇਰ ਫੇਰ ਉਹੀ ਤਾਂ ਹੈਗਾ। ਫੇਰ
ਮੈਂ ਕਿਹਾ ਚੱਲੀਏ, ਗਿਆ ਨਹੀਂ ਮੇਰੇ ਗੱਲ।
ਅਜੇ ਫ੍ਰੀ ਵਾਲੇ ਆ ਕਿ ਆਵਾਂ ਫੋਨ ਕਰ ਲਾ।
ਮੈਂ ਦੱਸ, ਕਹਿੰਦਾ ਫ੍ਰੀ ਵਾਲੇ ਆ।
ਸਾਨੂੰ ਕੀ ਕਹਿੰਦੇ ਕੋਈ।
ਮੈਨੂੰ ਕਹਿੰਦਾ ਦੋ ਰੁਪਏ ਘੱਟ ਕਰਾ ਦਿੰਦਾ ਜੇ ਤੈਨੂੰ ਫ੍ਰੀ ਤਾਂ।
ਹਾਂ ਹਾਂ ਨਹੀਂ ਚੌਬੜੀ ਬਣਾ ਲੈਂਦਾ ਆਪਣੇ ਨਾਲੇ ਲਿਆ ਤਾਂ
ਹੋ ਨਾ ਮੈਨੂੰ ਤਾਂ ਚੱਲ ਘੱਟ ਲੈ ਲੈਂਦਾ, ਦੋ ਰੁਪਏ ਘੱਟ ਕਰ ਲੈਂਦਾ।
ਉਹ ਆਪ ਰੱਖ ਲੈਂਦਾ ਲੈ ਕੇ ਉਹਨਾਂ ਨੇ ਬਣਾ ਲੈਂਦਾ।
ਆਹ ਵੀ ਆਹ ਵੀ ਗੱਲ ਸਹੀ ਬਾਬੇ ਦੀ।
ਹਾਂ ਹਾਂ
ਨਾ ਛੇੜ ਬਾਬੇ ਨੂੰ।
ਮਾਰ ਦਾ ਚੌਥਾ ਬਾਬਾ ਹੈ।
ਮੈਂ ਕਿਹਾ ਬਾਜਾ ਬਾਬਾ
ਮਾਲਪੁਰ ਦਾ ਚੌਥਾ ਬਾਬਾ ਬਾਬੇ, ਸੱਤਵਾਂ ਬਾਬਾ ਮਾਲਾ ਦਾ।
ਇਹਦਾ ਲੈ ਚੌਥਾ ਬਾਬਾ ਇਹ। ਹਾਂ ਤੂੰ ਨਾ ਪੰਗਾ ਲੈ।
ਪੰਗਾ ਤੂੰ ਵੀ ਨਾ ਲੈ
ਠੀਕ ਆ, ਬਣ ਗਿਆ ਦਿੱਲੀ ਹੁਣ ਪੁੱਤਰਾ।
ਹਾਂ ਗਿਆ ਠੀਕ ਆ।
ਹੁਣ ਦੱਸ ਦੇ ਕੋਈ ਨੁਕਸ।
ਕੱਲ ਨੂੰ ਮੈਂ ਕਹੀ
ਲੂਲੋ ਫੇਰ ਤੇ ਉੱਪਰ ਬਸ
ਰੂਲਰ ਕਿੱਥੇ ਤੇ ਲਿਆਈਏ ਹੁਣ?
ਅੱਧੀ ਗਈ ਮੈਂ ਹੱਥ ਚ ਪਾ ਦਿੰਦਾ ਚੌਂਤੇ ਉੱਥੇ ਰਹਿਣਾ ਵੇਖ ਕੇ
ਹੁਣ ਤਾਂ ਇਹਦੇ ਵੀ ਪਾਣੀ ਛੱਡ ਕੇ ਡੁਰਮਟੇ ਵੱਜੂ ਮਾੜਾ ਮੋਟਾ। ਇਹ ਪੈਪਾਂ ਵਿੱਚ,
ਇਹ ਤਾਂ ਬਾਈ ਜਦੋਂ ਰੋਡ ਫੈਲਣਾ ਨਾ ਐਨ ਮੰਨ ਨਹੀਂ ਗੱਲ ਬਾਈ।
ਐਂ ਗੱਲ ਪਤਾ ਕਿਤੇ ਬੋਲਦਾ ਮਾੜਾ ਮਾੜਾ ਹੀ ਬੋਲਣਾ ਫਿਰ ਮੈਂ।
ਇਹ ਪੈਪਾਂ ਦਾ ਹੀ ਚੱਕਰ ਆ ਮਾੜਾ ਜਿਹਾ।
ਹਾਂ
ਇੱਥੇ ਹੀ ਦਮਣਾ ਜ਼ਿਆਦਾ ਕਰਦਾ
ਹੋਰ ਨਹੀਂ ਕੋਈ।
ਪਾਣੀ ਛੱਡ ਦੇਣਾ ਆਪਾਂ ਨੇ।
ਬਸ। ਹਾਂ,
ਆ ਪਾਣੀ ਨਾਲ ਸੈੱਟ ਹੋ ਜਾਣੀ। ਚਾਚਾ ਫਰਸ਼ ਦੇਖਣ ਆਇਆ ਤਾ ਬਾਪੂ ਜੀ ਦੁਪਹਿਰੇ।
ਇਹ ਆ
ਹਾਂ
ਮੈਂ ਐ ਨਹੀਂ ਤੇ ਮੈਂ ਕਿਹਾ ਉਹ ਵਾਸੇ ਦਾ
ਲਿਆ
ਨਾ ਜਾ ਇਹ ਨਹੀਂ ਤਾਂ ਚਾਚੇ
ਉਰੇ ਮਾਰ ਕੇ ਕਿਹੜਾ ਤੂੰ,
ਨਹੀਂ
ਫਰਸ਼ ਜਾਂ ਲੱਗੇ ਵੀ ਨਹੀਂ ਤੇ ਜ਼ਿਆਦਾ ਆਇਆ ਤਾਂ
ਮੈਨੂੰ ਪਤਾ ਲੱਗਿਆ ਕਹਿੰਦੇ ਆਇਆ
ਮੈਂ
ਹੈਗਾ ਤਾਂ ਚਾਚੇ।
ਕੈ
ਨਹੀਂ ਰੋਪੜ ਦਾ ਮੈਂ
ਲੈ ਚਾਚੇ ਆਇਆ ਤਾਂ,
ਉਹ ਕੈਮਰੇ 'ਚ ਦਿਖਿਆ ਤੂੰ ਦੋ ਤਿੰਨ ਮਿੰਟ ਵਾਸਤੇ।
ਮੈਂ ਰੋਪੜ ਗਿਆ ਤਾ,
ਲੈ ਤੂੰ ਆਇਆ ਤਾਂ ਹੈਗਾ ਤਾਂ ਨਾ ਚਾਚੇ ਫਰਸ਼ ਦੇਖਣ।
ਉਹ ਕੈਮਰਾ ਥੋੜਾ ਝੂਠ ਬੋਲਦਾ।
ਰੋਪੜ ਗਿਆ ਤਾ।
ਹਾਂ,
ਰੋਪੜ ਕਿਆ ਕਰਨ ਗਿਆ ਤਾ?
ਯਾਰ ਮੈਂ ਨਹੀਂ ਬੋਲਦਾ ਝੂਠ ਤੋਂ ਆਇਆ ਤਾਂ ਦੋ ਮਿੰਟ
ਕੌਣ
ਆ ਦੇਖਿਆ,
ਉੱਥੇ ਖੜ ਕੇ ਗਿਆ
ਦਰਵਾਜ਼ੇ ਕੋ ਖੜ ਕੇ ਨਹੀਂ ਗਿਆ।
ਤੂੰ ਆ ਝੂਠ ਬੋਲਿਆ ਪਾ ਕੇ।
ਨਾ ਮੈਂ ਸੱਚ ਬੋਲਦਾ,
ਉਹ ਕੈਮਰੇ ਨੇ ਦੱਸਤਾ
ਹਾਂ
ਕੈਮਰਾ ਦੇਖ ਲੈ।
ਵੀ ਦਿੱਲੀ ਆਇਆ ਦੋ ਮਿੰਟ ਵਾਸਤੇ ਲੰਘ ਗਿਆ।
ਹਾਂ,
ਤੇਰੀ ਭਾਸ਼ਾ ਨਹੀਂ ਸਮਝ ਆਈ, ਨਹੀਂ ਤਾਂ ਰਿਕਾਰਡਿੰਗ ਵੀ ਸੁਣ ਜਣੀ ਸੀ ਵੀ ਕਿਆ ਕਹਿ ਕੇ ਗਿਆ ਤੂੰ, ਕਿਹੜੀ ਅੰਗਰੇਜ਼ੀ ਬੋਲੀ ਆ।
ਬੱਦਲ ਜਿਹਾ ਹੋ ਗਿਆ ਖਾਸਾ ਹੁਣ ਤਾਂ ਹੋਰ।
ਖਾਸਾ ਹੋ ਗਿਆ ਵਧੀਆ।
ਆ ਗਿਆ ਸਮਝ ਆ, ਉਹਦਾ ਆਪੇ ਪਾਣੀ ਭੰਨ ਕੇ ਆ।
ਆਏ ਹਾਏ ਹਾਏ ਹਾਏ, ਦਿੱਲੀ ਨੇ ਕਹਿਤਾ ਅੱਗੇ ਨਾ ਜਾਏ ਲੰਘੇ ਕਰਦੇ ਤੇ ਬੱਦਲ ਕਹੇ ਕਰਦਾ ਦਰਿਆ ਦੇ ਪਾਣੀ ਲੈਣ ਜਾਂਦਾ ਉਹਦੇ ਕੋਲ।
ਹਾਂ ਉਹ ਕਰਾਈ ਨਹੀਂ ਜਾਂਦਾ।
ਉਹ ਵੀ ਟਾਈਮ ਹੁੰਦਾ ਬਾਬੇ, ਦੇਖ ਲਾ।
ਉਹ ਕਹਿੰਦਾ ਤਾਂ ਇਹ ਲੰਘੇ ਕਰਦੇ, ਹੁਣ ਤਾਂ ਲੰਘਦੀ ਨਹੀਂ।
ਹਾਂ ਹਾਂ, ਆਏਂ ਜਾਣਾ ਬੱਦਲ ਨੇ ਕਹਿਣਾ ਉਹਦੇ ਕੋਲ ਦਰਿਆ ਤੇ ਪਾਣੀ ਲੈਣ ਗਿਆ ਆਉਣੇ ਵਾਲਾ ਬਸ।
ਹਾਂ ਅੱਗੇ ਤਾਂ ਬੂੜ ਆਏ ਨਾ ਡਿੜੇ ਕਿਤੇ ਬਣ ਕੇ ਪੱਥਰ 'ਚ ਲੰਘਦੇ ਤੇ, ਹੁਣ ਤਾਂ ਲੰਘਦੀ ਨਹੀਂ
ਉਹੀ ਕਹਿੰਦਾ ਮੈਂ, ਹੁਣ ਨਿਆਣਿਆਂ ਨੂੰ ਕੋਈ ਇੰਟਰਸਟ ਹੀ ਨਹੀਂ ਹੈਗਾ ਉਹ ਚੀਜ਼ 'ਚ।
ਹੁਣ।
ਸਮੇਂ ਨਾਲ ਸਾਰਾ ਕੁਝ ਹੋ ਗਿਆ।
ਅਸੀਂ ਜਦੇ ਕਹਿੰਦਾ ਉਹਦੇ ਪਾਣੀ ਲੈਣ ਜਾਂਦਾ ਦਰਿਆ ਤੇ।
ਵੀ ਦਰਿਆ ਕੋਲ ਆ, ਇੱਥੇ ਤੇ ਪਾਣੀ ਚੱਕਣ ਗਿਆ ਕਿਤੇ ਆ ਮੋਟਰ ਆ ਉਹ।
ਚਲਾ ਪੈ ਵੀ ਥੋੜੇ ਦਿਨ ਬਾਅਦ ਚਲਾ ਜਾਂਦਾ ਥੋੜੀ ਦੇਰ ਬਾਅਦ।
ਹੁਣ ਦੱਲੀ ਪੈਣ ਦਿੰਦਾ ਨਹੀਂ, ਪੈਣਾ ਹੀ ਪੈਣਾ। ਜਾਂ ਛੜੇ ਬੰਦੇ ਨੇ ਮੀਂਹ ਮੰਗ ਲਿਆ ਫੇਰ ਤਾਂ ਆਇਆ ਲੈ।
ਕਹਿ ਕਹਿਤਾ ਨੇ
ਮੈਂ ਕਿਹਾ ਪੈ ਗਿਆ।
ਹਾਂ
ਹਾਂ, ਕਿਲੋ ਬਣਾ ਖਾਇਆ ਪਹਿਲਾਂ।
ਛੜੇ ਛੜੇ ਕਰਾਏ ਮੰਗਦੇ ਆ। ਓ ਭਾਈ, ਛੜੇ ਕਿਰਾਏ ਮੰਗਦੇ ਆ।
ਹਾਂ,
ਆ ਵੀ ਮੰਗਦਾ।
ਉਹ ਬਾਬੇ ਨੇ ਤਾਂ ਕਹਿ ਲਿਆ, ਕਹਿੰਦਾ ਜਦੋਂ ਖੁੱਲੀ ਮੈਂ ਮੈਸਾਂ ਬੰਨਿਆ ਦੇਸੀ ਘੀ ਦਾ ਕੜਾਹ ਬਣਾਉਣਾ।
ਹਾਂ ਹਾਂ,
ਓ ਬਾਬੇ ਨੇ ਤਾਂ ਕਹਿ ਦਿੱਤਾ, ਕਹਿੰਦਾ ਦੇਸੀ ਘੀ ਦਾ ਕੜਾਹ ਬਣਾਉਣਾ। ਬਾਕੀ ਤੂੰ ਦੱਸ ਹੁਣ, ਤੂੰ ਵੀ ਦੱਸ ਦੇ ਕੋਈ ਫਰਮਾਇਸ਼ ਹੈਗੀ ਆ।
ਇਹ ਵੀ ਮੰਗਦਾ ਬਾਈ, ਕਿਰਾਏ ਮੰਗਦਾ। ਇੱਕ ਛੜਾ ਬਾਈ ਗੌਤਪੁਰੇ ਦਾ, ਇੱਕ ਬਰਾਬਰ ਹੁੰਦੇ ਆ।
ਆ ਦੇ ਬਾਬੇ ਆਈ ਨਾ ਕਹਿ ਯਾਰ, ਤੂੰ ਵੀ ਇਹੀ ਕੈਟਾਗਰੀ ਦਾ ਆਪ ਨੂੰ ਕਹੀ ਜਾਂਦਾ, ਤੂੰ ਦੇਖ ਲੈ। ਦੱਲੀ ਦੱਲੀ ਮਿਸਤਰੀ ਦਾ ਹਾਲ ਦੇਖ ਲੈ ਉਧਰ ਸਾਡੇ ਦਾ।
ਇਹ ਠੀਕ ਹੈ, ਤਾਂ ਨਲਾਉਣਾ ਦਾ
ਐਤਵਾਰ
ਐਤਵਾਰ ਕਾਤੇ ਕਹਿੰਦਾ ਮਿਸਤਰੀ ਇਹ?
ਬਸ ਹੁਣ ਇਹ ਪਤਾ ਆਪਣੀ ਸਮਝ ਲੱਗ ਗਈ ਜ਼ਿਆਦਾ
ਐਤਵਾਰ ਐਤਵਾਰ ਕਹਿਣਾ ਨਾ।
ਹੈ ਭਾਈ, ਕਿਆ ਖੁੱਲੀ ਨਿਕਲਾ ਕੇ
ਠੀਕ ਨਹੀਂ ਕਰਿਆ।
ਪਤਾ ਮੈਨੂੰ ਗੱਲੇ ਨਹੀਂ ਪਤਾ,
ਦੇਖੀ ਦੇਖੀ ਦੇਖੀ
ਟਾਈਮ
ਮੈਨੂੰ ਹੋਰ ਵੀ ਨਾ ਮੈਨੂੰ
ਚੱਲਣਾ।
ਦੱਸੂਗਾ, ਉਹ ਟਾਈਮ ਦੱਸੂਗਾ।
ਐਤਵਾਰ ਵਾਲੀ ਗੱਲੇ ਨਹੀਂ ਪਤਾ ਹੁਣ। ਟਾਈਮ ਨੇ ਕੱਲ ਹੋਣੀ ਦੱਸ ਨਾਲੇ
ਚੱਲ ਕੋਈ ਨਹੀਂ,
ਥੱਲੇ ਕਿਤੇ ਖਿੱਚਣਾ ਉੱਪਰ ਨੂੰ ਨਹੀਂ।
ਕੈਮਰੇ ਤੇ ਹੁੰਦਾ ਉਹ ਦੱਸ।
ਟਾਈਮ ਆ ਹੁਣ ਦੱਸ ਦੇ, ਪਰਦੇ ਵਾਲੀ ਦੱਸ ਹੈ।
ਕਰਦੇ ਹੀ ਗੱਲ ਹੁੰਦੀ ਆ।
ਚੱਲ ਠੀਕ ਆ ਭਾਈ।
ਅੱਛਾ ਪੜਦੇ ਹੈ ਇਹ ਕਿਆ
ਕੋਈ ਨੂੰ ਦੱਸ ਨਹੀਂ ਸਕਦਾ ਮੈਂ।
ਦਿੱਲੀ ਹੁਣ ਠੀਕ ਆ?
ਠੀਕ ਆ।
ਕੋਕ ਪੀ ਕੇ ਹੈ ਬਾਬੇ?
ਹਾਂ, ਠੀਕ ਹੈ। ਦੱਲੀ ਦਾ ਅੱਜ ਤਾਂ ਆਪਣਾ ਦੱਲੀ ਦਾ ਫੋਨ ਵੀ ਕਰਦੇ ਦੱਸਦੇ।
ਪਰ ਹੁਣ ਖੁਸ਼ ਆ, ਘੰਟੇ ਤੱਕ ਹੀ ਨੇ ਫੇਰ ਜ਼ਹਿਰ ਘੋਲਣੀ ਮੇਰੇ ਕੋਲ ਜਿਆਦਾ ਮਿਲ ਗਿਆ। ਇੱਕ ਪੰਗਾ ਥੋੜੋ ਇਹਦਾ
ਦੇਵਰਾ ਹੋਰ ਪੀਣਾ ਬੋ ਦਿਓ ਬੋਤਲ ਅੰਮੀ।
ਪਾ ਦੇ ਹੋਰ ਉਹਨਾਂ ਨੂੰ।
ਨਹੀਂ, ਸੱਪ ਨੂੰ ਇਹ ਸੱਪ ਨੂੰ ਦੁੱਧ ਪਿਲਾਏ ਦਾ ਕੋਈ ਫਾਇਦਾ ਨਹੀਂ। ਇਹ ਫੇਰ ਪੰਮਾ
ਆ ਬਾਬਾ ਦੇ ਲੈ ਤਵੇ ਲਾਈ ਜਾਂਦਾ ਦਿੱਲੀ ਯਾਰ।
ਨਾ ਦੱਸਦਾ ਉਹ ਤਾਂ ਨਹੀਂ ਹੈਗਾ।
ਲਓ ਜੀ, ਮੀਂਹ ਨੇ ਪੂਰੀ ਐ ਤਸੱਲੀ ਕਰ ਲਈ ਸੋਹਣੀ ਆਪਣੀ ਜਾਣੇ ਚ
ਬਾਬੇ ਦਾ ਹੋ ਗਿਆ ਟਾਈਮ।
ਹੈ।
ਬਾਬਾ ਦਾ ਪਹਿਲਾਂ ਮੀਂਹ ਨੇ ਮੋੜਤਾ, ਬਾਬਾ ਹੁਣ ਚੱਲਿਆ।
ਚੱਲਿਆ ਬਾਬਾ ਦਿੱਲੀ, ਮੀਂਹ ਪਵਾਤਾ ਫਿਰ।
ਬਾਬੇ ਰੈਸਟ ਨਾ ਲੈ ਹਲੇ ਰਹਿਣ ਦੇ ਦਸ ਮਿੰਟ।
ਆ ਢੋਲ ਵੀ ਭਿਓਤੇ ਇੱਧਰ ਮੇਰੇ ਕਣਕ ਵਾਲੇ, ਇੰਨੀ ਬਾਛੜ ਆਈ ਉਹ ਉੱਥੇ ਨੂੰ ਉੱਪਰ ਨੂੰ। ਉਹ ਕਰਨਾ ਬੰਦ,
ਕੱਲ ਨੂੰ ਨਹੀਂ ਹੋਏਗਾ, ਟੀਨਾ ਤਾਰ ਦੇ ਉੱਪਰ, ਟੀਨਾ ਦਾ ਜਿਹੜਾ ਪਾਣੀ ਉਹ ਸਾਰੇ ਅੰਦਰ ਆਉਂਦਾ।
ਇਹਨੂੰ ਬੰਦ ਕਰੀਏ ਢੋਲਾਂ ਨੂੰ, ਕੰਮ ਖਰਾਬ ਹੋ ਗਿਆ।
ਯਾਨੀ ਕਿ ਆਏ ਹੁਣ ਮਿਸਤਰੀ ਦੇ ਹੁੰਦੇ ਹੁੰਦੇ ਚੈੱਕ ਹੋ ਗਿਆ ਵੀ ਕਿ ਕਿੱਥੇ ਕਿਆ ਲਾ ਸਕਦੇ ਆ।
ਨਾ ਉਹ ਤਾਂ ਆਪਾਂ ਕਰਨੀ ਉਹਦੀ ਕੰਧ ਤਾਂ ਕੰਧ ਤਾਂ ਕਰਨੀ ਉਹਦੀ, ਪਰ ਉਹ ਤਾਂ ਰੁਕੇ ਵੇ ਤੇ ਹਲੇ ਵੀ ਚੱਲ ਬਾਅਦ ਚ ਕਰ ਲਾਂਗੇ।
ਅੱਛਾ, ਇਹਦਾ ਕੰਧ ਕਰਨੀ ਉਹਦੀ। ਠੀਕ ਆ ਠੀਕ ਆ।
ਹੁਣ ਕਿਆ ਪਤਾ ਹਵਾ ਹੀ ਇੰਨੀ ਤੇਜ਼ ਆਈ ਹੈ, ਬਾਛੜ ਬੱਸ ਕਰਾਤੀ।
ਚੱਲ ਨਾਲੇ ਸਾਡੀ ਪਾਣੀ ਸਾਡੀ ਢਾਲ ਦਾ ਪਤਾ ਲੱਗ ਗਿਆ ਬਾਈ।
ਸ਼ੈੱਡ ਦੀ ਢਾਲ ਤਾਂ ਹੈਗੀ ਆ, ਚਲਾ ਮਿੱਟੀ ਜੀ ਸੈੱਟ ਹੋ ਗਈ ਹੁਣ।
ਹਾਂ, ਤੇ ਜਿਹੜੀ ਜਗ੍ਹਾ ਆਹ ਪਾਣੀ ਗਿਰਦਾ ਆਪਣਾ ਉਹਦੇ ਆ ਮੂਹਰੇ ਮੂਹਰੇ ਟੀਨਾਂ ਦਾ, ਇੱਥੇ ਇੰਨੀ ਜਗ੍ਹਾ ਮੈਂ ਨਾ ਇੱਟਾਂ ਉੱਟਾਂ ਲਾ ਕੇ ਘੋਲੂਗਾ ਜਿਹਾ ਪਾ ਦੇਣਾ ਇੰਨੀ ਜਗ੍ਹਾ।
ਹਾਂ, ਕੋਲੂਗਾ ਤੇ ਪਾਉਣਾ ਉੱਪਰ ਪੈਪੇ ਲਾ ਦੇਣਾ, ਉਹ ਦੀਨ ਮੰਗੂ ਪੈਪ ਲੈ ਆਂਦਾ, ਬਸ ਲਾ ਦੇਣਾ ਆਪਾਂ ਨੇ।
ਪੈਪ ਲਾ ਦੇਣਾ ਜੀ। ਅੱਛਾ, ਉਹ ਹਾਂ, ਫਿਰ ਠੀਕ ਆ। ਇਹ ਆਂਦਾ ਇਹਦੇ ਕਰਕੇ ਲਿਆਂਦਾ ਉਹ।
ਹਾਂ ਹਾਂ ਚਲੋ ਠੀਕ
ਉਹ ਇਹਨੂੰ ਕਿੱਥੇ ਦਾ
ਮੈਂ ਵੀ ਅੱਜ ਮਿੱਟੀ ਵੀ ਆ ਗਈ, ਮਿੱਟੀ ਪਤਾ
ਹੈ,
ਜਿਹੜਾ ਪਾਇਆ ਇੱਧਰ ਕਿੱਥੇ ਤੱਕ ਲਾਉਣਾ
ਨਾ ਰਸੋਈ 'ਚ ਵੀ ਪੈਪ ਪਈ।
ਸਿਰੇ ਤੱਕ
ਫਿਰ ਉਹਦਾ ਪਾਣੀ।
ਪਾਣੀ ਉਹਦਾ ਕੋਠੇ 'ਤੇ ਗੇਰ ਕੇ ਉਹ ਪੈਪ 'ਚ ਗੇਰ ਦੇਣਾ।
ਹੁਣ ਹੁਣ ਹੌਸਲਾ ਜਿਹਾ ਹੋਣ ਲੱਗ ਗਿਆ ਵੀ ਕੰਮ ਨਿਬੜਨੇ ਵਾਲਾ ਹੈ। ਦੇਖ ਕੇ ਹੁਣ ਮਿੱਟੀ ਮੁੱਟੀ ਹੋ ਗਈ ਸੈੱਟ।
ਚੱਲ।